ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਮੁੜ ਕੇ ਵੱਡੀ ਖਬਰ ਅੰਮ੍ਰਿਤਸਰ ਤੋਂ ਆ ਰਹੀ ਹੈ। ਜੀ ਹਾਂ, ਅੰਮ੍ਰਿਤਸਰ ਦੇ ਵਿੱਚ ਮੁੜ ਕੇ ਇੱਕ ਈਮੇਲ ਆਈ ਹੈ। ਈਮੇਲ ਇਹ ਕਹਿ ਰਹੀ ਹੈ ਕਿ ਪੂਰੇ ਦਰਬਾਰ ਸਾਹਿਬ ਕੰਪਲੈਕਸ ਨੂੰ ਉਡਾਉਣ ਦੀ ਅਸੀਂ ਧਮਕੀ ਦਿੰਦੇ ਹਾਂ, ਰੋਕ ਸਕਦੇ ਹੋ ਤਾਂ ਰੋਕ ਲਓ। ਜੀ ਹਾਂ, ਇਹ ਇਸ ਸਮੇਂ ਦੀ ਵੱਡੀ ਖਬਰ ਹੈ। ਪੰਜਾਬ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਇਹ ਵਾਰ-ਵਾਰ ਦੂਜੀ ਈਮੇਲ ਆਈ ਹੈ। ਕੱਲ ਇੱਕ ਈਮੇਲ ਆਈ ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਦਰਬਾਰ ਸਾਹਿਬ ਦਾ ਜੋ ਲੰਗਰ ਹਾਲ ਹੈ ਉਸ ਨੂੰ ਉਡਾ ਦਿੱਤਾ ਜਾਏਗਾ RDX ਦੇ ਨਾਲ। ਇਸ ਤਰ੍ਹਾਂ ਦੀ ਧਮਕੀ ਦਿੱਤੀ ਗਈ। ਉਸ ਈਮੇਲ ਦੀ ਜਾਂਚ ਹੋ ਹੀ ਰਹੀ ਸੀ ਤਾਂ ਉਸ ਤੋਂ ਬਾਅਦ ਇੱਕ ਹੋਰ ਈਮੇਲ ਆਈ ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਪੂਰੇ ਦਰਬਾਰ ਸਾਹਿਬ ਕੰਪਲੈਕਸ ਨੂੰ ਬੰਬ ਨਾਲ ਉਡਾ ਦਿੱਤਾ ਜਾਏਗਾ। ਇਸੇ ਨੂੰ ਦੇਖਦੇ ਹੋਏ ਇਹਤਿਆਤਨ BSF ਪਹੁੰਚ ਗਈ ਹੈ ਦਰਬਾਰ ਸਾਹਿਬ ਦੇ ਬਾਹਰ ਤੇ ਉੱਥੇ ਡੌਗ ਸਕੁਐਡ ਲੈ ਕੇ ਤੇ ਬਾਕੀ ਜੋ ਡਿਟੈਕਟਰ ਲੈ ਕੇ BSF ਦੇ ਜੋ ਜਵਾਨ ਨੇ ਉਹ ਲਗਾਤਾਰ ਪੂਰੇ ਕੰਪਲੈਕਸ ਦੇ ਵਿੱਚ ਚੈਕਿੰਗ ਕਰ ਰਹੇ ਨੇ। ਕਿਸੇ ਤਰ੍ਹਾਂ ਦੀ ਕੋਈ ਸ਼ੱਕੀ ਵਸਤੂ ਨਾ ਹੋਵੇ ਉਸ ਦੀ ਵੀ ਭਾਲ ਕਰ ਰਹੇ ਨੇ, ਕਿਉਂਕਿ ਫਿਲਹਾਲ ਇਹ ਮੰਨਿਆ ਜਾ ਰਿਹਾ ਹੈ ਕਿ ਇਹ ਜੋ ਧਮਕੀ ਹੈ ਇਹ ਫੋਕੀ ਧਮਕੀ ਹੋ ਸਕਦੀ ਹੈ, ਪਰ ਇਸ ਨੂੰ ਸੀਰੀਅਸ ਲਿਆ ਜਾ ਰਿਹਾ ਹੈ ਸੁਰੱਖਿਆ ਏਜੰਸੀਆਂ ਵੱਲੋਂ। BSF ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਡੌਗ ਸਕੁਐਡਸ ਲੈ ਕੇ BSF ਅੱਜ ਦੁਪਹਿਰ ਤੋਂ ਹੀ ਦਰਬਾਰ ਸਾਹਿਬ ਦੇ ਬਾਹਰ ਤਾਇਨਾਤ ਹੋ ਗਈ ਹੈ ਤੇ ਮੈਟਲ ਡਿਟੈਕਟਰ ਵੀ ਨਾਲ ਲੈ ਕੇ ਚੈਕਿੰਗ ਕੀਤੀ ਜਾ ਰਹੀ ਹੈ। ਹਰ ਆਉਣ ਜਾਣ ਵਾਲੇ ਤੇ ਨਜ਼ਰ ਰੱਖੀ ਜਾ ਰਹੀ ਹੈ। ਤਸਵੀਰਾਂ ਸਿੱਧੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਦਰਬਾਰ ਸਾਹਿਬ ਤੋਂ ਬਾਹਰ, ਜਿੱਥੇ BSF ਦੇ ਜਵਾਨ ਅਲੱਗ-ਅਲੱਗ ਥਾਵਾਂ ਤੇ ਟੁਕੜੀਆਂ ਦੇ ਵਿੱਚ ਜਾ ਕੇ ਚੈਕਿੰਗ ਕਰ ਰਹੇ ਨੇ ਤੇ ਨਾਲ ਹੀ ਉਹਨਾਂ ਦੇ ਜੋ SGPC ਦੇ ਮੁਲਾਜ਼ਮ ਨੇ ਉਹ ਵੀ ਨੇ। ਤੇ ਜੋ ਗੱਠੜੀ ਘਰ ਤੁਸੀਂ ਦੇਖ ਰਹੇ ਹੋ, ਇਹ ਤਸਵੀਰ ਗੱਠੜੀ ਘਰ ਦੀ ਹੈ, ਜਿੱਥੇ ਡੌਗ ਸਕੁਐਡ ਲੈ ਕੇ ਜੋ ਜਰਮਨ ਸ਼ੈਫਰਡ ਡੌਗ ਹੈ ਉਸ ਨੂੰ ਹਰ ਇੱਕ ਸਮਾਨ ਦੇ ਕੋਲ ਲੈ ਕੇ ਜਾ ਕੇ ਸਨਿਫ ਕਰਵਾਇਆ ਜਾ ਰਿਹਾ ਹੈ, ਸੁੰਘਾਇਆ ਜਾ ਰਿਹਾ ਤਾਂ ਕਿ ਜੇਕਰ ਕੋਈ ਸ਼ੱਕੀ ਵਸਤੂ ਹੈ ਤਾਂ ਉਸ ਨੂੰ ਤੁਰੰਤ ਕਾਬੂ ਕੀਤਾ ਜਾ ਸਕੇ। ਅਕਸਰ ਗੱਠੜੀ ਘਰਾਂ ਦੇ ਵਿੱਚ ਇੰਨੇ ਸਾਰੇ ਜੋ ਸ਼ਰਧਾਲੂ ਪਹੁੰਚਦੇ ਨੇ, ਆਪਣਾ ਸਮਾਨ ਜਮ੍ਹਾਂ ਕਰਾ ਕੇ ਉਸ ਤੋਂ ਬਾਅਦ ਇਹ ਸ਼ਰਧਾਲੂ ਸਿੱਧਾ ਮੱਥਾ ਟੇਕਣ ਜਾਂਦੇ ਨੇ ਜਾਂ ਹੋਰ ਥਾਵਾਂ ਤੇ ਜਾਂਦੇ ਨੇ, ਪਰ ਇਸ ਥਾਂ ਨੂੰ ਟਾਰਗੇਟ ਕਰਦੇ ਹੋਏ ਜੋ ਚੈਕਿੰਗ ਕੀਤੀ ਜਾ ਰਹੀ ਹੈ ਉਹ ਬੇਹੱਦ ਅਹਿਮ ਹੈ। ਤੇ ਇਸ ਤੋਂ ਇਲਾਵਾ ਜੋ ਸੇਵਾਦਾਰ ਨੇ ਉਹਨਾਂ ਦੇ ਆਲੇ ਦੁਆਲੇ ਵੀ ਤੇ ਉਹਨਾਂ ਤੋਂ ਵੀ ਮਦਦ ਲਈ ਜਾ ਰਹੀ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਕਿਸੇ ਵੀ ਅਣਸੁਖਾਵੀ ਘਟਨਾ ਨੂੰ ਰੋਕਿਆ ਜਾ ਸਕੇ। ਹਾਲਾਂਕਿ ਅਜਿਹੀਆਂ ਜੋ ਈਮੇਲ ਹੁੰਦੀਆਂ ਨੇ, ਕਾਲਾਂ ਹੁੰਦੀਆਂ ਨੇ, ਉਹ ਅਕਸਰ ਫੇਕ ਸਾਬਤ ਹੁੰਦੀਆਂ ਨੇ, ਪਰ ਇਹ ਅਜਿਹਾ ਦਰ ਹੈ ਜਿੱਥੇ ਪੂਰੀ ਦੁਨੀਆ ਤੋਂ ਲੋਕ ਆਉਂਦੇ ਨੇ ਮੱਥਾ ਟੇਕਣ ਦੇ ਲਈ ਤੇ ਇਸੇ ਨੂੰ ਧਿਆਨ 'ਚ ਰੱਖਦੇ ਹੋਏ, ਕਿਉਂਕਿ ਭੀੜ ਜ਼ਿਆਦਾ ਹੁੰਦੀ ਹੈ, ਇਸ ਕਰਕੇ ਜਾਂਚ ਕੀਤੀ ਜਾ ਰਹੀ ਹੈ। ਦੋ ਤਸਵੀਰਾਂ ਤੁਹਾਡੇ ਸਾਹਮਣੇ ਨੇ, ਇੱਕ ਤਸਵੀਰ ਜਿਸ ਦੇ ਵਿੱਚ BSF ਦੇ ਜਵਾਨ ਤੁਰ ਰਹੇ ਨੇ, ਦੂਜੀ ਤਸਵੀਰ ਹੈ SGPC ਮੁਲਾਜ਼ਮਾਂ ਦੇ ਨਾਲ ਖੜੇ ਨੇ ਪੰਜਾਬ ਪੁਲਿਸ ਦੇ ਅਧਿਕਾਰੀ ਤੇ ਸਾਦੀ ਵਰਦੀਆਂ 'ਚ ਵੀ ਅਧਿਕਾਰੀ ਪਹੁੰਚੇ ਹੋਏ ਨੇ। ਤੇ ਇਸ ਤੋਂ ਇਲਾਵਾ ਜੋ ਪੰਜਾਬ ਪੁਲਿਸ ਦੀ ਸਵੈਟ ਟੀਮ ਹੈ ਉਹ ਵੀ ਹਥਿਆਰਬੰਦ ਹੋ ਕੇ ਅਲੱਗ-ਅਲੱਗ ਥਾਵਾਂ ਤੇ ਚੈਕਿੰਗ ਕਰ ਰਹੀ ਸੀ। ਤਾਂ ਸਵੇਰੇ ਪੰਜਾਬ ਪੁਲਿਸ ਆਪਰੇਸ਼ਨ ਚਲਾ ਰਹੀ ਸੀ, ਦੁਪਹਿਰ ਬਾਅਦ ਇਸ ਦੀ ਕਮਾਨ ਸਾਂਭੀ ਹੈ BSF ਨੇ। ਇਹ ਤਸਵੀਰ ਇਸ ਲਈ ਅਹਿਮ ਹੈ ਕਿਉਂਕਿ ਇੱਥੇ ਬਹੁਤ ਸਾਰੀ ਗਿਣਤੀ ਦੇ ਵਿੱਚ ਲੋਕ ਪਹੁੰਚਦੇ ਨੇ ਤੇ ਅਲੱਗ-ਅਲੱਗ ਥਾਵਾਂ ਤੋਂ ਆਉਂਦੇ ਨੇ, ਇਸੇ ਕਰਕੇ ਜਾਂਚ ਹੋਣੀ ਲਾਜ਼ਮੀ ਹੈ। ਇਸੇ ਕਰਕੇ ਜੋ ਮੁੱਖ ਗੇਟ ਹੈ, ਇਸ ਤੋਂ ਇਲਾਵਾ ਜਿੱਥੇ ਪਾਰਕਿੰਗ ਹੈ, ਗੱਠੜੀ ਘਰ ਹੈ, ਇਸ ਤੋਂ ਇਲਾਵਾ ਜਿੱਥੇ-ਜਿੱਥੇ ਵੀ ਲੋਕ ਇਕੱਠੇ ਹੁੰਦੇ ਨੇ, ਜ਼ਿਆਦਾ ਇਕੱਠੇ ਹੁੰਦੇ ਨੇ, ਉੱਥੇ-ਉੱਥੇ ਡੌਗਸ ਲੈ ਕੇ BSF ਦੇ ਜਵਾਨ ਪਹੁੰਚ ਰਹੇ ਨੇ। ਇਸ ਤੋਂ ਇਲਾਵਾ ਪੰਜਾਬ ਪੁਲਿਸ ਵੀ ਸਵੇਰੇ ਡੌਗਸ ਲੈ ਕੇ ਅਲੱਗ-ਅਲੱਗ ਥਾਵਾਂ ਤੇ ਜਾ ਕੇ ਚੈਕਿੰਗ ਕਰ ਰਹੀ ਸੀ। ਤਾਂ ਦੋਹੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸਵੈਟ ਟੀਮ, ਹਥਿਆਰਬੰਦ ਸਵੈਟ ਟੀਮ ਜੋ ਦਰਬਾਰ ਸਾਹਿਬ ਕੰਪਲੈਕਸ ਦੇ ਬਾਹਰ ਰੇਕੀ ਕਰ ਰਹੀ ਸੀ। ਇਸ ਤੋਂ ਇਲਾਵਾ BSF ਦੇ ਜੋ ਜਵਾਨ ਨੇ, ਉਹਨਾਂ ਨੇ ਮੋਰਚਾ ਪੂਰੀ ਤਰ੍ਹਾਂ ਸਾਂਭ ਲਿਆ। ਉਹਨਾਂ ਨੇ ਪੂਰੇ ਕੰਪਲੈਕਸ ਦੇ ਵਿੱਚ ਜਿੱਥੇ-ਜਿੱਥੇ ਭੀੜ ਹੈ, ਜਿੱਥੇ-ਜਿੱਥੇ ਸਮਾਨ ਰੱਖਿਆ ਹੋਇਆ, ਸਾਰੇ ਪਾਸੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਘਟਨਾ ਨੂੰ ਰੋਕਿਆ ਜਾ ਸਕੇ। ਤੇ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਅੰਮ੍ਰਿਤਸਰ ਤੋਂ, ਜਿੱਥੇ ਇਸ ਗੱਲ ਨੂੰ ਬਿਲਕੁਲ ਵੀ ਇਗਨੋਰ ਨਹੀਂ ਕੀਤਾ ਜਾ ਰਿਹਾ ਕਿ ਜੋ ਧਮਕੀ ਆ ਰਹੀ ਹੈ ਉਹ ਫੇਕ ਹੋ ਸਕਦੀ ਹੈ, ਕਿਉਂਕਿ ਕੱਲ ਜੋ ਈਮੇਲ ਆਈ ਉਸ ਦੇ ਵਿੱਚ ਲੰਗਰ ਹਾਲ ਨੂੰ ਨਿਸ਼ਾਨਾ ਬਣਾਉਣ ਦੀ ਗੱਲ ਕਹੀ ਗਈ। ਅੱਜ ਜੋ ਈਮੇਲ ਆਈ ਹੈ ਉਸ ਦੇ ਵਿੱਚ ਅੱਜ ਕਿਹਾ ਜਾ ਰਿਹਾ ਕਿ ਪੂਰੇ ਦੇ ਪੂਰੇ ਕੰਪਲੈਕਸ ਨੂੰ ਅਸੀਂ ਇਸ ਸਮੇਂ ਜੋ ਹੈ ਉਸ ਨੂੰ ਉਡਾ ਦਿਆਂਗੇ। ਹਾਲਾਂਕਿ ਇਸ ਦੀ ਜਾਂਚ ਕੀਤੀ ਜਾ ਰਹੀ ਕਿ ਕਿਸ ਸੋਰਸ ਤੋਂ ਇਹ ਈਮੇਲ ਆਈ ਹੈ, ਪਰ ਇਸ ਗੱਲ ਤੋਂ ਵੀ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ ਇਸ ਨੂੰ ਸਿਰਫ ਔਰ ਸਿਰਫ ਇੱਕ ਫੇਕ ਕਾਲ ਜਾਂ ਫੇਕ ਈਮੇਲ ਸਮਝ ਕੇ ਇਗਨੋਰ ਕਰ ਦਿੱਤਾ ਜਾਵੇ। ਇਸ ਨੂੰ ਲੈ ਕੇ BSF ਨੇ ਮੋਰਚਾ ਸਾਂਭਿਆ ਹੋਇਆ ਹੈ ਤੇ ਇਸ ਸਮੇਂ ਤਸਵੀਰ ਤੁਸੀਂ ਦੇਖ ਰਹੇ ਹੋ ਦਰਬਾਰ ਸਾਹਿਬ ਦੀ, ਤੇ ਇੱਥੇ ਕਿਸੇ ਵੀ ਤਰ੍ਹਾਂ ਦੀ ਘਟਨਾ ਤੋਂ ਰੋਕਣ ਦੇ ਲਈ ਜਾਂ ਜੇਕਰ ਕੋਈ ਸੱਚਾਈ ਹੈ ਤਾਂ ਉਸ ਨੂੰ ਵੀ ਦੇਖਣ ਦੇ ਲਈ ਇਹ ਜਵਾਨ ਇਸ ਸਮੇਂ ਪਹੁੰਚੇ ਹੋਏ ਨੇ। SGPC ਦੇ ਸਕੱਤਰ ਵੀ ਸਾਹਮਣੇ ਆਏ, ਕਿਉਂਕਿ ਉਹਨਾਂ ਕੋਲ ਸਭ ਤੋਂ ਪਹਿਲੀ ਜਾਣਕਾਰੀ ਆ ਰਹੀ ਹੈ। ਉਹਨਾਂ ਨੇ ਜੋ ਕੁਝ ਕਿਹਾ ਤੇ ਉਸ ਤੋਂ ਬਾਅਦ SGPC ਦੇ ਜੋ ਕਾਰਕੁਨ ਨੇ, SGPC ਦੇ ਜੋ ਮੁਲਾਜ਼ਮ ਨੇ, ਉਹ ਸਾਰੇ ਆਪੋ ਆਪਣੇ ਪੱਧਰ ਤੇ ਐਕਟਿਵ ਨੇ, ਕਿਉਂਕਿ SGPC ਦੇ ਮੁਲਾਜ਼ਮ ਲਗਾਤਾਰ ਉੱਥੇ ਮੌਜੂਦ ਰਹਿੰਦੇ ਨੇ। ਜੋ ਵੀ ਉੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ, ਕੋਈ ਵੀ ਬਾਹਰ ਦਾ ਸ਼ਖਸ ਆਉਂਦਾ ਜਾਂਦਾ ਜਾਂ ਕੋਈ ਵੀ ਸ਼ੱਕੀ ਘਟਨਾ ਵਾਪਰਨ ਦਾ ਡਰ ਹੁੰਦਾ ਹੈ, ਤਾਂ ਸਭ ਤੋਂ ਪਹਿਲੀ ਨਜ਼ਰ ਉਹਨਾਂ ਦੀ ਹੀ ਹੁੰਦੀ ਹੈ। SGPC ਦੇ ਸਕੱਤਰ ਕੀ ਕਹਿ ਰਹੇ ਨੇ, ਉਹਨਾਂ ਨੂੰ ਵੀ ਸੁਣੀਏ।
ਜੇ ਕੋਈ ਨੁਕਸਾਨ ਪਹੁੰਚਾਉਣ ਲਈ ਧਮਕੀ ਦਿੰਦਾ ਤਾਂ ਮੈਂ ਸਮਝਦਾ ਕਿ ਇਹ ਬਹੁਤ ਹੀ ਮਾੜੀ ਗੱਲ ਹੈ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਿੱਖਾਂ ਦਾ ਹੀ ਨਹੀਂ, ਪੂਰੀ ਦੁਨੀਆ ਦਾ ਧਾਰਮਿਕ ਕੇਂਦਰੀ ਸਥਾਨ ਆ, ਜਿੱਥੇ ਹਰ ਧਰਮ ਦੇ, ਹਰ ਜਾਤ ਦਾ ਵਿਅਕਤੀ ਬਿਨਾਂ ਕਿਸੇ ਭੇਦਭਾਵ ਦੇ ਨਤਮਸਤਕ ਹੁੰਦਾ, ਬਿਨਾਂ ਕਿਸੇ ਭੇਦਭਾਵ ਦੇ ਲੰਗਰ ਛਕਦਾ ਤੇ ਧੰਨ ਧੰਨ ਗੁਰੂ ਰਾਮਦਾਸ ਕਰਕੇ ਜਾਂਦਾ। ਅਜਿਹੇ ਸਥਾਨ ਨੂੰ ਨੁਕਸਾਨ ਪਹੁੰਚਾਉਣ ਲਈ ਭਾਵੇਂ ਧਮਕੀ ਕਿਸੇ ਵੀ ਤਰ੍ਹਾਂ ਕਿਸੇ ਨੇ ਵੀ ਦਿੱਤੀ ਹੋਵੇ, ਮੈਂ ਸਮਝਦਾ ਉਹਦਾ ਕੋਈ ਧਰਮ ਹੀ ਨਹੀਂ ਹੋ ਸਕਦਾ। ਉਹਨਾਂ ਲੋਕਾਂ ਨੂੰ ਇਹ ਹਜਮ ਨਹੀਂ ਹੁੰਦਾ ਕਿ ਇੱਥੇ ਲੱਖਾਂ ਦੀ ਤਾਦਾਦ ਸੰਗਤ ਜਿਹੜੀ ਆਉਂਦੀ ਹੈ, ਉਹਨਾਂ ਨੂੰ ਰੋਕਣ ਦੀ ਜਿਹੜੀ ਇਹ ਸਾਜ਼ਿਸ਼ ਆ। ਪਰ ਸੰਗਤਾਂ ਜਿਹੜੀਆਂ ਉਹ ਪਹਿਲਾਂ ਦੀ ਤਰ੍ਹਾਂ ਹੀ ਨਿਰਵਿਘਨ ਗੁਰੂ ਮਹਾਰਾਜ ਦੇ ਦਰਸ਼ਨ ਕਰ ਰਹੀਆਂ ਨੇ ਤੇ ਉਸੇ ਹੀ ਤਰ੍ਹਾਂ ਲੰਗਰ 'ਚ ਪ੍ਰਸ਼ਾਦਾ ਛਕ ਰਹੀਆਂ ਨੇ।
ਤਾਂ BSF ਤੋਂ ਲੈ ਕੇ ਸੁਰੱਖਿਆ ਏਜੰਸੀਆਂ ਤੇ ਪੰਜਾਬ ਪੁਲਿਸ ਸਾਰੇ ਇਸ ਸਮੇਂ ਅਲਰਟ ਤੇ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕੋਤਾਹੀ ਨਹੀਂ ਵਰਤੀ ਜਾ ਰਹੀ ਹੈ। ਪਰ ਤੁਹਾਨੂੰ ਯਾਦ ਹੋਵੇਗਾ ਕਿ ਕੱਲ ਜਦੋਂ ਦਰਬਾਰ ਸਾਹਿਬ ਦੇ ਲੰਗਰ ਹਾਲ ਨੂੰ ਉਡਾਉਣ ਦੀ ਧਮਕੀ ਮਿਲੀ ਸੀ ਤੇ ਉਸ ਤੋਂ ਪਹਿਲਾਂ ਦਿੱਲੀ ਦੇ ਵਿੱਚ ਵੀ ਦੋ ਜੋ ਸਕੂਲ ਸਨ ਉਹਨਾਂ ਨੂੰ ਵੀ ਉਡਾਉਣ ਦੀ ਧਮਕੀ ਮਿਲੀ ਸੀ। ਉਹ ਦੋਹੇ ਸਕੂਲ ਨੇਵੀ ਦੇ ਜੋ ਮੁਲਾਜ਼ਮ ਨੇ ਉਹਨਾਂ ਦੇ ਬੱਚੇ ਜਿੱਥੇ ਪੜ੍ਹਦੇ ਨੇ ਉਹ, ਤੇ ਇੱਕ ਹੋਰ ਡਿਫੈਂਸ ਨਾਲ ਸੰਬੰਧਿਤ ਸਕੂਲ ਸੀ, ਉਸ ਨੂੰ ਉਡਾਉਣ ਦੀ ਧਮਕੀ ਮਿਲੀ ਸੀ। ਤੇ ਅੱਜ ਦਿੱਲੀ ਦੇ ਹੀ ਦਵਾਰਕਾ ਇਲਾਕੇ ਦੇ ਵਿੱਚ ਸੈਂਟ ਥੋਮਸ ਤੇ ਦਿੱਲੀ ਯੂਨੀਵਰਸਿਟੀ ਦਾ ਕਾਲਜ ਹੈ ਸੈਂਟ ਸਟੀਫਨ, ਇਹਨਾਂ ਦੋਹਾਂ ਨੂੰ ਉਡਾਉਣ ਦੀ ਈਮੇਲ ਮਿਲੀ। ਇਹ ਕਿਹਾ ਗਿਆ ਕਿ ਬੰਬ ਨਾਲ ਇਹਨਾਂ ਦੋਹਾਂ ਕੰਪਲੈਕਸ ਨੂੰ ਉਡਾ ਦਿੱਤਾ ਜਾਏਗਾ। ਉਸ ਤੋਂ ਬਾਅਦ ਦਿੱਲੀ ਪੁਲਿਸ ਦੀਆਂ ਟੀਮਾਂ ਲਗਾਤਾਰ ਗਸ਼ਤ ਕਰ ਰਹੀਆਂ ਸਨ ਤੇ ਹਰ ਇਸ ਇਲਾਕੇ ਨੂੰ ਸੈਨੀਟਾਈਜ਼ ਕੀਤਾ ਜਾ ਰਿਹਾ ਸੀ, ਕੰਬਿੰਗ ਕੀਤੀ ਜਾ ਰਹੀ ਸੀ। ਉਸ ਤੋਂ ਪਹਿਲਾਂ ਅੱਜ ਸਵੇਰੇ ਸਵੇਰੇ ਇੱਕ ਹੋਰ ਈਮੇਲ ਆਈ ਕਥਿਤ। ਹਾਲਾਂਕਿ ਇਸ ਈਮੇਲ ਬਾਰੇ ਬਹੁਤ ਸਾਰੀ ਡਿਟੇਲ ਸਾਹਮਣੇ ਨਹੀਂ ਆਈ ਹੈ, ਪਰ ਇਹ ਕਿਹਾ ਗਿਆ ਕਿ ਜੋ ਬੰਬੇ ਸਟਾਕ ਐਕਸਚੇਂਜ ਹੈ, BSE, ਜੋ ਸ਼ੇਅਰ ਬਾਜ਼ਾਰ ਜਿੱਥੋਂ ਚੱਲਦਾ ਹੈ, ਉਸ ਬਿਲਡਿੰਗ ਦੇ ਇੱਕ ਹਿੱਸੇ ਨੂੰ ਉਡਾਉਣ ਦੀ ਵੀ ਗੱਲ ਕਹੀ ਗਈ। ਕਿਹਾ ਗਿਆ ਕਿ RDX ਲਗਾ ਕੇ ਇਸ ਥਾਂ ਤੇ ਬਿਲਡਿੰਗ ਨੂੰ ਬਲਾਸਟ ਕੀਤਾ ਜਾਏਗਾ। ਸਮਾਂ ਦਿੱਤਾ ਗਿਆ ਸੀ 3 ਵਜੇ ਦੁਪਹਿਰ ਦਾ। ਹਾਲਾਂਕਿ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ, ਪਰ ਪੁਲਿਸ ਨੂੰ ਜਾਂ ਉਹਨਾਂ ਸੰਸਥਾਵਾਂ ਦੇ ਜੋ ਮੁਖੀ ਨੇ ਉਹਨਾਂ ਤੱਕ ਜਦੋਂ ਇਸ ਤਰ੍ਹਾਂ ਦੀ ਮੈਸੇਜਿੰਗ ਜਾਂਦੀ ਹੈ ਤਾਂ ਹਰ ਉਹ ਸ਼ਖਸ ਐਕਟਿਵ ਹੋਏਗਾ ਜਿਸ ਦੀ ਜ਼ਿੰਮੇਵਾਰੀ ਹੁੰਦੀ ਹੈ ਇਹਨਾਂ ਸੰਸਥਾਵਾਂ ਦੀ ਰਾਖੀ ਦੀ। ਤਾਂ ਪਰ ਹੁਣ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀ ਘਟਨਾ ਦੀ ਗੱਲ ਸਾਹਮਣੇ ਨਹੀਂ ਆਈ ਹੈ, ਪਰ ਸੁਰੱਖਿਆ ਏਜੰਸੀਆਂ ਚੌਕਸ ਨੇ, ਕਿਉਂਕਿ ਕਿਸੇ ਵੀ ਹਾਲ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਨੂੰ ਹੋਣ ਨਹੀਂ ਦਿੱਤਾ ਜਾਏਗਾ।